ਹਾਂਜੀ, ਪੰਨਾ ਨੰਬਰ 953 ਦੀ 18ਵੀਂ ਲਾਈਨ ਹੈ ਜੀ। ਰਾਮਕਲੀ ਵਾਰ ਪਹਿਲਾ, ਸ਼ਲੋਕ ਮਹੱਲਾ ਪਹਿਲਾ। ਸਹਸਰ ਦਾਨ ਦੇ ਇੰਦਰ ਰੋਆਇਆ, ਪਰਸ ਰਾਮ ਰੋਵੈ ਘਰ ਆਇਆ।
ਅੱਛਾ, ਸਾਰੇ ਸ਼ਬਦ ਪੜ੍ਹਦੇ।
ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੇ ਸਜਾਈ।
ਹਾਂ, ਬਸ ਇੱਥੇ ਤੇ ਰਹਿਣ ਦੇ।
ਰੋ
ਅਜੈ ਸੋ ਰੋਵੇ ਭਿੱਖਿਆ ਖਾਈ, ਐਸੀ ਦਰਗਾਹ ਮਿਲੇ ਸਜਾਈ। ਇਹ ਗੱਲ ਤਾਂ ਦਰਗਾਹ ਦੀ ਹੈ, ਸੰਸਾਰ ਦੀ ਤਾਂ ਹੈ ਨਹੀਂ। ਇਹ ਸੰਸਾਰ ਦੀ ਗੱਲ ਨਹੀਂ ਹੈ, ਇਸ ਲੋਕ ਦੀ ਗੱਲ ਨਹੀਂ ਹੈ।
ਜੀ।
ਇਹ ਤਾਂ ਪਰਲੋਕ, ਇਹ ਤਾਂ ਕਿਸੇ ਹੋਰ ਲੋਕ ਦੀ ਗੱਲ ਹੈ। ਔਰ ਰੋਵੇ ਦਾ ਮਤਲਬ ਹੈ ਪ੍ਰੈਜ਼ੈਂਟ ਟੈਂਸ ਹੈ, ਕੰਟੀਨਿਊਸ ਹੈ। ਹੁਣ ਵੀ ਰੋ ਰਿਹਾ, ਰੋਇਆ ਸੀ ਨਹੀਂ,
ਪਰਸ ਰਾਮ ਰੋਵੈ ਘਰ ਆਇਆ,
ਉਹ ਵੀ ਰੋ ਰਿਹਾ,
ਰੋ ਰਿਹਾ, ਹਾਂ ਪ੍ਰੈਜ਼ੈਂਟ ਟੈਂਸ ਹੈ ਜੀ।
ਪ੍ਰੈਜ਼ੈਂਟ ਟੈਂਸ ਹੈ। ਇਹ ਜਿਹੜੇ ਲੋਕ ਨੇ ਕਿਹਾ ਕੁਝ ਹੋਰ ਹੈ, ਉਹ ਆਪਣੇ ਨਾਲ ਜੋੜ ਕੇ ਇਹਦੇ ਅਰਥ ਆ ਰਹੇ ਨੇ। ਅਸਲ 'ਚ ਜਿਹੜਾ ਮਿਥਿਆਸ ਹੈ ਇਹਨਾਂ ਦਾ, ਉਹਨੂੰ ਸੱਚ, ਉਹਨੂੰ ਸ਼ੁੱਧ ਕੀਤਾ। ਸਿਮਰਤ ਸ਼ਾਸਤਰ ਸੋਧੇ ਨੇ।
ਇੱਕ ਸਹਸਰ ਦਾਨ ਦੇ ਇੰਦਰ ਰੋਆਇਆ, ਇਹ ਤਾਂ
ਇੰਦਰ ਜਿਹੜਾ ਹੈਗਾ, ਇੰਦਰੀ ਜਿਹੜਾ ਲਫ਼ਜ਼ ਹੈ, ਬੁੱਧੀ ਦਾ ਨਾਮ ਹੈ, ਇੰਦਰ ਬੰਦਾ ਨੂੰ।
ਨਹੀਂ, ਰੋਆਇਆ, ਰੋ ਕੇ ਆ ਗਿਆ, ਇਹ ਤਾਂ
ਰੋਇਆ ਨਹੀਂ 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 ਨਹੀਂ, ਰੋਇਆ
ਅੱਛਾ ਰੋਆ, ਅੱਛਾ ਰੋਆ, ਰੋ ਰਿਹਾ ਹੈ ਕੰਟੀਨਿਊਲੀ।
ਆਇਆ ਨਹੀਂ ਹੈ, ਉਹ ਫੇਰ ਵੀ ਰੋਇਆ ਹੀ ਹੈ, ਉਹਨੂੰ ਰੋਇਆ ਹੀ ਹੈ, ਰੋਣਾ ਹੀ ਰੋ ਰਿਹਾ, ਚਾਹੇ ਉਹਨੂੰ ਹਜ਼ਾਰਾਂ ਦਾਨ ਦੇ ਦਿੱਤੇ, ਲੱਖਾਂ ਦਾਨ ਦੇ ਦਿੱਤੇ, ਕਿੰਨਾ ਕੁਝ ਦੇਤਾ ਸ੍ਰਿਸ਼ਟੀ ਦੇ ਵਿੱਚ। ਜਿਹੜਾ ਇੰਦਰ ਹੈ, ਮਨ ਹੈ, ਸਰੀਰ ਦੇ ਧਾਰੀ ਹੈ, ਫਿਰ ਵੀ ਰੋਂਦੇ ਦਾ ਰੋਂਦਾ, ਇਹ ਮੰਗਦੇ ਦਾ ਮੰਗਦਾ, ਇਹ ਫੇਰ ਵੀ ਰੋਂਦਾ ਹੀ ਹੈ। ਸੰਸਾਰ 'ਚ ਰੋਂਦਾ ਕੌਣ ਨਹੀਂ, ਸਾਰੇ ਹੀ ਰੋਂਦੇ ਨੇ। ਕਹਿੰਦੇ ਇਹ ਸੰਸਾਰ ਦੁਖੀ ਹੈ,
ਐਂਡ 'ਚ ਜਾ ਕੇ ਉਹਨਾਂ ਨੇ ਕਿਹਾ ਹੋਇਆ ਨਾਨਕ ਦੁਖੀਆ ਸਭ ਸੰਸਾਰ।
ਇਹ ਸੰਸਾਰ ਦੇ ਵਿੱਚ ਸਭ ਕੁਝ ਹੁੰਦਾ ਵੀ ਸਾਰਾ ਸੰਸਾਰ ਹੀ ਰੋਂਦਾ ਹੈ।
ਜੀ।
ਹੱਸਦਾ ਨਹੀਂ ਇੱਥੇ ਕੋਈ, ਸਾਰੇ ਰੋਂਦੇ ਨੇ। ਸੰਸਾਰ ਦਾਨ ਦੇ ਕੇ ਇੰਦਰ ਨੂੰ ਇੰਨਾ ਕੁਝ ਦੇ ਕੇ ਸੰਸਾਰ ਦੇ ਪਦਾਰਥ, ਇਹ ਰੋਂਦੇ ਦਾ ਰੋਂਦਾ।
ਇੱਕ ਸਵਾਲ ਆਉਂਦਾ ਜੀ ਵਿੱਚ, ਇੰਦਰ ਨੂੰ ਮਨ ਅਸੀਂ ਕਿਉਂ ਕਵਾਂਗੇ ਜੀ? ਇੰਦਰ ਤਾਂ ਉਹਨਾਂ ਦਾ ਪਾਤਰ।
ਇੰਦਰੀਆਂ ਗਿਆਨ ਇੰਦਰੀਆਂ ਦੇ ਮਨ ਦਾ ਕਬਜ਼ਾ।
ਅੱਛਾ, ਗਿਆਨ ਇੰਦਰੀਆਂ ਦਾ ਮਾਲਕ ਇੰਦਰ।
ਹਾਂ, ਹੋਰ ਕੌਣ ਹੁੰਦਾ ਇੰਦਰ?
ਨਹੀਂ, Gurbani ਵਿੱਚੋਂ ਸਾਨੂੰ ਕੋਈ ਪ੍ਰੂਫ ਮਿਲ ਸਕਦਾ ਜੀ, ਇਹਦਾ ਸਬੂਤ ਮਿਲ ਸਕਦਾ ਕੋਈ
ਜੀ?
ਵੀ ਇੰਦਰ ਮਨ ਨੂੰ ਕਿਹਾ ਗਿਆ?
ਇੰਦਰ ਲਫ਼ਜ਼ ਦਾ ਅਰਥ ਹੀ ਇੰਦਰੀਆਂ ਦਾ ਮਾਲਕ ਹੁੰਦਾ। ਇੰਦਰੀ ਜਿੱਤ ਪੰਚ ਦੋਖ ਤੇ ਰਹਿਤ।
ਅੱਛਾ,
ਫਿਰ
ਠੀਕ ਹੈ।
ਇੰਦਰੀ ਜਿੱਤ ਪੰਚ ਦੋਖ ਤੇ ਰਹਿਤ। ਜੇ ਗਿਆਨ ਇੰਦਰੀਆਂ ਨੂੰ ਸਮਝਾ ਲਵੇ, ਬਾਨੂੰ ਅੱਖਾਂ ਨੂੰ ਸਮਝਾ ਲਵੇ, ਇਹ ਨੇਤਰੋ ਮੇਰੇ ਹੋ ਸਾਚੇ ਸੁਣਨ ਨੂੰ ਪਠਾਏ, ਸਾਚੇ ਸੁਣਨ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ।
ਇਹ ਸਰਵਣੋ ਮੇਰੇ।
ਹਾਂ, ਇਹ ਸਰਵਣੋ ਮੇਰੇ ਹੋ ਸਾਚੇ ਸੁਣਨ ਨੂੰ ਪਠਾਏ, ਸਾਚੇ ਸੁਣਨ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਨੇਤਰੋ ਮੇਰੇ ਹਰ ਤੁਮ ਜੋ ਤਰੀ ਹਰ ਬਿਨਾਂ ਵਰਨਨ ਦੇਖੋ ਕੋਈ।
ਹੂੰ
ਜੇ ਇਹਨਾਂ ਨੂੰ ਸਮਝਾ ਲਵੇ, ਜਿੱਤ ਲਵੇ, ਤਾਂ ਇਹ ਜਿਹੜਾ ਪੰਚ ਹੈ, ਪੰਚ ਮਨ ਨੂੰ ਕਿਹਾ ਹੋਇਆ, ਇਹ ਸਾਰੇ ਦੁੱਖਾਂ ਤੋਂ ਰਹਿਤ ਹੋ ਜਾਂਦਾ।
ਹੂੰ
ਇਹਨੂੰ ਕੋਈ ਦੁੱਖ ਨਹੀਂ ਰਹਿੰਦਾ। ਦੁੱਖਾਂ ਕਰਕੇ ਰੋਂਦਾ, ਰੋਂਦਾ ਕਾਹਦੇ ਕੇ? ਦੁੱਖਾਂ ਕਰਕੇ ਰੋਂਦਾ ਨਾ।
ਹੂੰ
ਇਹਦੇ 'ਚ ਕੋਈ ਦੋਖ, ਕੋਈ ਜਿਹੜੇ ਔਗਣ ਨੇ, ਔਗਣ ਨਹੀਂ ਕੋਈ ਰਹਿੰਦਾ। ਔਗਣ ਰੋਂਦੇ ਨੇ, ਔਗਣ ਲੋਭ ਰੋਂਦਾ, ਲੋਭੀਆ ਰੋਂਦਾ, ਮੋਹ ਕਰਕੇ ਰੋਂਦਾ, ਕ੍ਰੋਧ ਕਰਕੇ ਰੋਂਦਾ, ਇੱਛਾਵਾਂ ਕਰਕੇ ਰੋਂਦਾ, ਇਹ ਰੋਣੇ ਰੋਂਦਾ, ਹੋਰ ਕੀ ਕਰਦਾ?
ਹੂੰ
ਇਹ ਅਰਦਾਸ ਕਰਦਾ, ਅਰਦਾਸ ਨਹੀਂ ਕਰਦਾ, ਰੋਂਦਾ, ਉੱਥੇ ਰੋਣੇ ਰੋਂਦਾ, ਉਹ ਮੰਗਦਾ, ਉਹ ਮੰਗਦਾ। ਇਹਦਾ ਅਰਦਾਸ ਵੀ ਰੋਣਾ ਹੀ ਹੈ। ਜਿਹਨੂੰ ਅਸੀਂ ਅਰਦਾਸ ਕਹਿੰਦੇ ਰੋਣਾ ਹੈ, ਆਪਣਾ ਰੋਣਾ ਰੋਂਦਾ, ਅਰਦਾਸ ਕਰਦਾ ਹੈ। ਅਰਦਾਸ ਦਾ ਕੀ ਹੈ? ਸਤ ਸੰਤੋਖ ਦੇ ਵਿੱਚ ਸਤ ਸੰਤੋਖ, ਸਤ ਸੰਤੋਖ ਮੰਗੇ, ਸਤ ਸੰਤੋਖ ਮੰਗੇ, ਐਸਾ ਸੰਤੋਖ ਦੇ ਜਿਹੜਾ ਮੇਰਾ ਕਿਸੇ ਕੀਮਤ ਤੇ ਟੁੱਟੇ ਹੀ ਨਾ।
ਸਤ ਸੰਤੋਖ ਹੋਵੇ ਅਰਦਾਸ।
ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਤ ਵਾਲੇ ਪਾਸ।
ਹੂੰ
ਕਰਨੀ ਦੀ ਅਰਦਾਸ ਕਿਹੜੀ ਕਰਦਾ? ਕਿਹੜੀ ਦਾ ਰੋਣਾ ਰੋਂਦਾ, ਅਰਦਾਸ ਕਾਹਨੂੰ ਕਰਦਾ ਹੈ? ਇਹ ਰੋਣੇ ਨੂੰ ਅਰਦਾਸ ਕਹਿੰਦੇ ਨੇ, ਇਹ ਸਾਰੇ ਰੋਂਦੇ ਹੀ ਨੇ, ਇਹਨੂੰ ਰੋਣਾ ਕਿਹਾ ਹੋਇਆ। ਮੰਗਦੇ ਨੇ ਜਿਹੜੇ ਇੰਨੇ ਸੰਤ ਦਾਨ ਦੇ ਤੇ ਫਿਰ ਵੀ ਮੰਗਦਾ ਕੁਝ ਨਾ ਕੁਝ।
ਹੂੰ 10 ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਵਿਕੋਟ ਗਵਾਵੈ। ਸਹੰਸਰ ਦਾਨ ਦੇ ਇੰਦਰ ਰੋਆਇਆ,
ਹਾਂ, ਪਰਸ ਰਾਮ
ਪਰਸ ਰਾਮ ਰੋਵੈ ਘਰ ਆਇਆ।
ਜਦ ਅੰਦਰ ਰਾਮ ਨੂੰ ਪਰਸ ਲੈਂਦਾ ਕਿਤੇ ਨਾ ਛੱਡ ਕੇ ਆਪਣੇ ਬੋਲ ਨੂੰ, ਫਿਰ ਰੋਂਦਾ ਘਰ ਆ ਕੇ ਵੀ ਓਹੋ, ਮੈਂ ਤਾਂ ਆਪਣੀ ਅਕਲ ਨਾਲੇ ਸਾਰੇ ਦੁੱਖ ਭੋਗਦਾ ਰਿਹਾ, ਰੋਂਦਾ ਰਿਹਾ।
ਹੂੰ
ਉਹ ਤਾਂ ਰੋਣਾ ਹੀ ਨਜਾਇਜ਼ ਸੀ। ਮੈਂ ਮਾਇਆ ਨਹੀਂ ਛੱਡੀ, ਰਾਮ ਦੀ ਆਵਾਜ਼ ਨਹੀਂ ਸੁਣੀ,
ਹੂੰ
ਸਭੇ ਘੱਟ ਰਾਮ ਬੋਲਦਾ ਸੀ, ਇਹਦੇ ਨਾਲ ਮੈਂ ਸੋ ਇਹਦੀ ਆਵਾਜ਼ ਦਾ ਵਿਰੋਧ ਕਰਦਾ ਰਿਹਾ, ਤਾਂ ਮੈਂ ਦੁੱਖ ਭੋਗੇ।
ਹੂੰ
ਮੈਂ ਬਾਹਰ ਮੁਖੀ ਰਿਹਾ, ਅੱਗ ਨਾਲ ਖੇਲਦਾ ਰਿਹਾ, ਅੰਗਿਆਰ ਖਾਂਦਾ ਰਿਹਾ ਤੇ ਫਿਰ ਜਲ ਲੈਂਦਾ ਥਾਈ। ਆਪਣੀ ਗਲਤੀ ਨੂੰ ਮਹਿਸੂਸ ਕਰਕੇ, ਆਪਣੀ ਅਕਲ ਦਾ ਆਪਣਾ ਕਸੂਰ ਕਰਕੇ ਫਿਰ ਰੋਂਦਾ ਵੀ ਮੈਂ ਗਲਤੀ ਕੀਤੀ, ਮੇਰੀ ਉਹ ਗਲਤੀ ਸੀ। ਰਾਮ ਨੂੰ ਜਦ ਪਰਸ ਲੈਂਦਾ ਨਾ, ਰਾਮ ਨੂੰ ਪਰਸ ਲੈਂਦਾ, ਘਰ ਆ ਜਾਂਦਾ, ਫਿਰ ਵੀ ਰੋਂਦਾ ਹੀ ਹੈ, ਪਛਤਾਉਂਦਾ ਵੀ ਮੈਂ ਗੱਲ ਨਹੀਂ ਮੰਨੀ ਤੇਰੀ।
ਇੱਕ ਉੱਪਰਲਾ ਸਵਾਲ ਕਲੀਅਰ ਨਹੀਂ ਹੋਇਆ ਜੀ। ਸਹੰਸਰ ਦਾਨ ਦੇ ਇੰਦਰ ਰੁਆਇਆ,
ਉਹ ਅੰਦਰ ਹੈ ਆ ਜੀਵਾਤਮਾ ਰੋਂਦੀ ਦੀ ਰੋਂਦੀ, ਕਿੰਨਾ ਕੁਝ ਦਿੱਤਾ ਹੋਇਆ ਸ੍ਰਿਸ਼ਟੀ ਦੇ ਵਿੱਚ।
ਉਹ ਠੀਕ ਹੈ ਜੀ, ਮੈਂ ਫਿਲਾਸਫੀ ਸਮਝ ਗਿਆ।
ਹਾਂ,
ਰੁਆਇਆ ਨੂੰ ਇਹ ਰੁਆਇਆ ਕਿਹੜਾ ਟੈਂਸ ਹੈ ਜੀ?
ਵਾ ਪ੍ਰੈਜ਼ੈਂਟ ਟੈਂਸ ਰੋ ਰਿਹਾ ਹੈ,
ਰੋ ਰਿਹਾ ਹੈ,
ਉਹ ਰਵਾਇਆ ਫਿਰ ਵੀ ਰੋਈ ਰਿਹਾ ਹੈ।
ਰੋ ਆਇਆ, ਜਿਵੇਂ ਘਰ ਆਇਆ,
ਨਹੀਂ ਨਹੀਂ, ਰਵਾਇਆ ਰਵਾਇਆ ਕਿਸੇ ਨੇ ਰਵਾਇਆ, ਰੋ ਕੇ ਆਇਆ ਨਹੀਂ। ਰਵਾਇਆ ਉਂਗਲ ਨਾਲ ਹੈ ਤਾਂ ਹੋੜੇ ਨਾਲ ਹੈ?
ਰਾਰੇ ਨੂੰ ਹੋੜਾ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਆੜੇ ਕੰਨਾ,
ਹਾਂ, ਫਿਰ
ਰੋ ਆਇਆ।
ਰਵਾਇਆ ਹੈ, ਆਪ ਸਮਝੇ ਨਹੀਂ? ਉਹਨੇ ਹੀ ਰਵਾਇਆ ਜਿਹਨੇ ਇਹਨੂੰ ਦਿੱਤੇ ਨੇ। ਕਿਉਂ ਰਵਾਇਆ, ਕਿਉਂ ਹੈ ਸਵਾਲ?
ਅੱਛਾ, ਜੇ ਇਹਨੂੰ ਆੜੇ ਜਗ੍ਹਾ ਲੱਲਾ ਕਰ ਲਈ ਫਿਰ ਸਮਝ ਆ ਜਾਂਦੇ ਆ, ਰੁਲਾਇਆ।
ਨਹੀਂ ਨਹੀਂ, ਰੁਲਾਇਆ ਰੋਲਣਾ ਹੁੰਦਾ ਹੈ, ਰੋਲਣ ਦੀ ਸੈਂਸ ਆ ਜਾਊਗਾ। ਰਵਾਇਆ ਤਾਂ ਇਹਦੇ ਵਸ ਵਿੱਚ ਮਾਇਆ ਨਹੀਂ ਹੈ, ਆਪਣੇ ਵਸ ਵਿੱਚ ਚਾਹੁੰਦਾ ਸਭ ਕੁਝ ਕਰਨੀ।
ਅੱਛਾ ਅੱਛਾ, ਹਾਂ, ਜਦੋਂ ਉਹ ਸਮਝ ਗਿਆ ਜੀ, ਉਹ ਉੱਥੇ ਕਿਹਾ ਹੋਇਆ ਜਬ ਮਾਇਆ ਗਈ ਤਬ ਰੋਵਨ ਲਗਤ ਹੈ।
ਹਾਂ, ਜਦ ਕੁਝ ਪਾਵੇ ਤਾਂ ਗਰਵ ਕਰਦਾ ਹੈ।
ਹਾਂ, ਗਰਭ ਗਤ ਹੈ, ਮਾਇਆ ਗਈ ਤੋ ਰੋਨ ਲਗਤ ਹੈ। ਆ ਗਿਆ ਹੈ ਜੀ,
ਹਾਂ, ਮੈਂ ਰੋਇਆ।
ਠੀਕ ਹੋ ਗਿਆ ਜੀ, ਹੁਣ ਠੀਕ।
ਹਾਂ
ਅਜੈ ਸੋ ਰੋਵੈ ਭਿਖਿਆ ਖਾਈ।
ਹਾਂ, ਭਿੱਖਿਆ ਖਾਈ ਜਾਂਦਾ, ਅਜੇ ਵੀ ਰੋਈ ਜਾਂਦਾ। ਜੋ ਮਿਲਦਾ ਨਾ ਮੰਗੀ ਜਾਂਦਾ, ਖਾਈ ਜਾਂਦਾ, ਰੋਈ ਵੀ ਜਾਂਦਾ,
ਅਜੈ, ਅਜੈ ਮਤਲਬ ਹੁਣ।
ਹੁਣ ਵੀ ਰੋਈ ਜਾਂਦਾ।
ਅੱਛਾ ਅੱਛਾ,
ਜੋ ਮੰਗਦਾ ਖਾਈ ਜਾਂਦਾ, ਮਿਲੀ ਵੀ ਜਾਂਦਾ, 10 ਵਸਤੂ ਲੈ ਪੰਜ ਪੰਜ ਹੋਰ ਹੋਰ ਵੀ ਰੋਈ ਜਾਂਦਾ, ਹੋਰ ਵੀ ਜਾਂਦਾ।
ਅਜੈ ਸੋ, ਹਾਂ ਹਾਂ, ਠੀਕ ਹੈ। ਐਸੀ
ਹੁਣ ਕਿਹੜਾ ਹਟ ਗਿਆ ਰੋਣ ਤੇ, ਹੁਣ ਵੀ ਰੋਈ ਹੋ ਜਾਂਦਾ। ਹੋ ਗਿਆ ਨਾ ਪ੍ਰੈਜ਼ੈਂਟ ਟੈਂਸ।
ਐਸੀ ਪ੍ਰੈਜ਼ੈਂਟ ਹੋ ਗਿਆ ਜੀ, ਹੋ ਗਿਆ, ਹੁਣ ਕਲੀਅਰ ਹੋ ਗਈ ਗੱਡੀ।
ਐਸੀ ਦਰਗਾਹ ਮਿਲੇ ਸਜਾਈ।
ਦਰਗਾਹ ਐਸਾ ਕਰਨ ਨਾਲ ਤਾਂ ਦਰਗਾਹ ਇਹਨੂੰ ਸਜ਼ਾ ਹੀ ਮਿਲੂ ਜੇ ਐਸਾ ਹੀ ਕਰੂਗਾ।
ਹੂੰ
ਆਹੀ ਸਜ਼ਾ ਇਹਨੂੰ ਦਰਗਾਹ 'ਚ ਜਿਹੜਾ ਰੋਈ ਵੀ ਜਾਂਦਾ ਖਾਈ ਵੀ ਜਾਂਦਾ, ਸਜ਼ਾ ਹੀ ਹੈ। ਸਜ਼ਾ ਸੁਜ਼ਾ ਕੁਛ ਨਹੀਂ ਹੈਗੀ ਇਹ।
ਹੂੰ
ਇਹਦਾ ਇਹ ਸੰਤੋਖੀ ਨਹੀਂ ਹੈਗਾ। ਸੰਤੋਖ ਜੇ ਨਹੀਂ ਕਰੂਗਾ ਤਾਂ ਇਹ ਦੁਬਾਰਾ ਜਨਮ ਫਿਰ ਮਿਲੂਗਾ।
ਹੂੰ
ਇਸੇ ਗੱਲ ਦੀ ਸਜ਼ਾ ਵੀ ਤੂੰ ਰੋਈ ਵੀ ਜਾਂਦਾ ਖਾਈ ਵੀ ਜਾਂਦਾ, ਰੋਂਦਾ ਕਾਹਦੇ, ਸਬਰ ਕਿਉਂ ਨਹੀਂ ਰੱਖਦਾ?
ਹਾਂ, ਜਿੰਨਾ ਮਿਲਦਾ ਉਸ ਤੋਂ ਵੱਧ ਰੋਂਦਾ ਜੀ।
ਇਹ ਹਾਂ ਸਬਰ ਨਹੀਂ ਨਾ,
ਹੂੰ
ਮਤਲਬ ਹੈ ਸਹਿਜ ਕੱਟੇ ਲੱਖ ਕੋਟ ਧਾਵੈ, ਤ੍ਰਿਪਤ ਲਾਵੇ ਮਾਇਆ ਪਾਛੇ ਪਾਵੈ।
ਅੱਛੇ ਪਾਵੇ, ਠੀਕ ਹੈ, ਕਲੀਅਰ ਹੈ ਜੀ।
ਹਾਂ
ਰੋਵੈ ਰਾਮ ਨਿਕਾਲਾ ਭਇਆ,
ਆ
ਸੀਤਾ ਲਖਮਣ ਵਿਛੜ ਗਿਆ।
ਸੰਸਾਰ ਦਾ ਰਾਮ ਵੀ ਰੋਂਦਾ, ਇਹ ਹੀ ਨਹੀਂ ਰੋਂਦਾ। ਇਹ ਜਿਹੜਾ ਦੇਹਧਾਰੀ ਇਹ ਨਹੀਂ ਰੋਂਦਾ, ਦੂਆ ਜਿਹੜਾ ਸਾਹ ਲੈਂਦਾ ਉਹ ਵੀ ਰੋਂਦਾ ਹੀ ਹੈ। ਸੰਸਾਰ ਚ ਨੂੰ ਦਾਲ ਹੈ ਨੂੰ ਉਹ ਇਸ ਕਰਕੇ ਰੋਂਦਾ, ਇਹ ਤਾਂ ਰੋਂਦਾ ਪਦਾਰਥਾਂ ਨੂੰ।
ਹੂੰ
ਉਹ ਰੋਂਦਾ ਵੀ ਸੀਤਾ ਲక్ష్ਮਣ ਜਿਹੜੇ ਤ੍ਰੇਤੇ 'ਚ ਮੇਰੇ ਨਾਲ ਸੀ ਨਾ, ਜਿਹੜਾ ਦੁਆਪਰ 'ਚ ਮੇਰੇ ਨਾਲ ਸੀ, ਉਹ ਹੁਣ ਮੇਰੇ ਨਾਲ ਨਹੀਂ ਹੈਗਾ, ਮੇਰੀ ਨਹੀਂ ਸੁਣਦਾ।
ਹੂੰ
ਜਨਮ ਤੋਂ ਬਾਅਦ ਮੇਰੇ ਨਾਲ ਵਿਛੜ ਗਿਆ, ਤ੍ਰੇਤੇ 'ਚ ਮੇਰੇ ਨਾਲ ਜੁੜਿਆ ਹੋਇਆ ਸੀ, ਤਪ ਕਰਦਾ ਸੀ, ਮੇਰੀ ਗੱਲ ਸੁਣਦਾ ਸੀ,
ਹੂੰ
ਸਰੀਰ ਧਾਰਨ ਕਰ ਲਿਆ ਸੀ। ਹੁਣ ਕਲਯੁਗ 'ਚ ਉਹਦੇ ਅੰਦਰ ਕਲਯੁਗ ਵਰਤ ਗਿਆ, ਹੁਣ ਮੇਰੇ ਨਾਲ ਉਹਦਾ ਸੰਪਰਕ ਟੁੱਟ ਗਿਆ, ਵਿਛੜੇ ਹੋਏ ਆ ਮੇਰੇ ਨਾਲ।
ਰਾਮ ਮਤਲਬ ਸਾਡੀ ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਜੀ।
ਅੰਤਰਾਤਮਾ ਹੀ ਰਾਮ ਹੈ।
ਠੀਕ ਹੈ।
ਉਹ ਇਸ ਕਰਕੇ ਰੋ ਰਿਹਾ, ਉਹਦੀ ਗੱਲ ਨਹੀਂ ਸੁਣ ਰਿਹਾ। ਇਹ
ਅੱਛਾ, ਸੀਤਾ ਮਤਲਬ ਬੁੱਧੀ ਹੋ ਗਈ
ਬੁੱਧੀਮਾਨ ਦੋਏ ਵਿਛੜੇ ਹੋਏ ਨੇ,
ਤੇ ਲక్ష్ਮਣ ਮਨ ਹੋ ਗਿਆ ਜੀ।
ਉਹ ਵੀ ਰੋਂਦਾ, ਇਹ ਵੀ ਰੋਂਦਾ।
ਅੱਛਾ, ਰਾਮ ਆਪਣੀ ਜਗ੍ਹਾ ਰੋਂਦਾ ਵੀ ਭਾਈ ਤੁਸੀਂ ਦੋਨੋਂ ਘਰ ਆ ਜਾਓ।
ਨਾ ਨਾ, ਨਿਕਾਲਾ ਪਿਆ ਜਾਂਦੇ ਬਾਅਦ ਇਹ ਗਰਭ ਚੋਂ ਬਾਹਰ ਆਇਆ ਨਾ
ਹੂੰ
ਸਰੀਰ ਲੈ ਕੇ,
ਹੂੰ ਹੂੰ
ਜਿਆਦੇ ਸਰੀਰ ਲੈ ਕੇ ਗਰਭੋਂ ਬਾਹਰ ਨਿਕਲ ਆਇਆ,
ਵਿੱਚੋਂ ਗਰਭੇ ਨਿਕਲ ਆਇਆ।
ਵਿੱਚੋਂ ਗਰਭੇ ਨਿਕਲ ਆਇਆ, ਖਸਮ ਸਾਹ ਦੁਨੀ ਚਿਤ ਲਾਇਆ।
ਹੂੰ
ਜਦ ਇਹ ਨਿਕਾਲਾ ਉੱਥੋਂ ਨਿਕਲਿਆ ਨਾ ਗਰਭ ਚੋਂ, ਉਦੋਂ ਬਾਅਦ ਰਾਮ ਨਾਲ ਸੰਪਰਕ ਤੋੜ ਲਿਆ ਨਾ ਦੋਹਾਂ ਨੇ, ਮਾਇਆ ਸੰਸਾਰ ਨਾਲ ਜੋੜ ਲਿਆ।
ਹੂੰ ਹੂੰ
ਉਹ ਤਾਂ ਰੋਂਦਾ, ਉਹਦੀ ਗੱਲੇ ਨਹੀਂ ਸੁਣਦੇ ਹੁਣ।
ਮਨ ਤੇ ਸਾਡੀ ਜਿਹੜੀ ਬੁੱਧੀ ਹੈ ਉਹ ਸੰਸਾਰੀ ਪਦਾਰਥਾਂ ਵੱਲ ਲੱਗ ਗਈ।
ਰਾਮ ਦੀ ਗੱਲ ਸੁਣਦੀ ਉਹ ਨਹੀਂ ਹੈ ਜਿਹੜਾ ਅੰਦਰ।
ਅੰਦਰਲੇ ਰਾਮ ਦੀ ਗੱਲ, ਹਾਂ, ਰੋਵੇ ਬੋਲੇ ਰਾਮ।
ਹਾਂ, Gurbani ਛੱਡ ਕਰੇ ਨਾ ਘਰਿਆ ਘਰ ਆ, ਉਹੀ ਸੁਣਦਾ ਕਿਤੇ।
ਮੇਰੇ ਮਨ ਪਰਦੇਸੀ ਵੇ ਆਵੋ ਘਰੇ।
ਹਾਂ,
ਹਾਂਜੀ। ਰੋਵੈ ਦਹਿ ਸਿਰ ਲੰਕ ਗਵਾਈ।
ਹਾਂ, ਦਹਿਸਰ ਲੰਕ ਗਵਾ ਕੇ, ਲੰਕ ਗਵਾ ਲੈਂਦਾ ਫਿਰ। ਹੁਣ ਰਾਜਾ ਲੰਕਾ ਦਾ ਰਾਵਣ ਹੈ ਮਨ। ਇਸ ਵਕਤ ਹਿਰਦਾ ਲੰਕਾ ਹੈ ਬਣੀ ਹੋਈ, ਇਹਦਾ ਬਾਗ ਹੈ ਉੱਥੇ ਲੰਕਾ 'ਚ। ਲੰਕਾ ਦਾ ਸੋਨੇ ਦੀ ਹੈ, ਹਿਰਦਾ ਕੰਚਨ ਦੇ ਹੀ ਹੈ ਨਾ ਅੰਦਰਲੀ ਦੇਹੀ ਨੂੰ ਕੰਚਨ ਦੇ ਹੀ ਕਿਹਾ, ਸੋਨੇ ਦੀ ਲੰਕਾ ਬਾਹਰ ਨਹੀਂ ਹੁੰਦੀ ਸੋਨੇ ਦੀ ਲੰਕਾ। ਜਿਹੜੀ ਅੰਦਰਲੀ ਦੇਹੀ ਹੈ ਕੰਚਨ ਹੈ, ਪਰ ਉੱਥੇ ਰਾਵਣ ਨੇ ਆਪਣਾ ਬਾਗ ਲਾਇਆ ਹੋਇਆ ਵਿਕਾਰਾਂ ਦਾ।
ਰੋਵੈ ਦਹਿ ਸਿਰ ਲੰਕ ਗਵਾਈ।
ਲੰਕ ਗਵਾ ਲਈ ਨੇ, ਸੋਨੇ ਦੀ ਲੰਕਾ 'ਚ ਬਾਗ ਲਾਤਾ ਵਿਕਾਰਾਂ ਦਾ। ਬੀਜਣਾ ਸੀ ਉੱਥੇ ਨਾਮ ਬੀਜਣਾ ਸੀ, ਬੀਜ ਲਿਆ ਤੇ ਵਿਕਾਰ, ਕਾਮ ਕ੍ਰੋਧ ਲੋਭ ਹੰਕਾਰ ਬੀਜ ਲਿਆ।
ਅੱਛਾ ਅੱਛਾ। ਹਾਂ, ਲੋੜੈ ਦਾਤ, ਲੋੜੈ ਦਾਤ ਬਿਜੂਰੀਆਂ।
ਵਾਲੀ ਲੰਕਾ, ਲੰਕਾ ਭ੍ਰਸ਼ਟ ਕਰਤੀ ਲੰਕਾ।
ਹਾਂਜੀ ਹਾਂਜੀ।
ਕਾਰ ਹੁੰਦਾ ਜੇ ਲੰਕਾ ਦਾ ਇਹ ਬਾਗ ਇਹੀ ਰਿਹਾ ਨਾ ਜਿਹੜਾ ਹਨੂਮਾਨ ਨੇ ਪੁੱਟਿਆ ਸੀ, ਤੇ ਵਿਕਾਰਾਂ ਦਾ ਬਾਗ ਰਿਹਾ, ਫਿਰ ਰਹੂਗਾ।
ਹੂੰ ਹੂੰ।
ਇਹ ਰੋਂਦਾ ਬਾਗ ਲਾਈ ਜਾਂਦਾ, ਰੋਈ ਜਾਂਦਾ, ਉਸ ਬਾਗ ਨੂੰ ਪਾਣੀ ਦਿੰਦਾ। ਲੰਕਾ ਗਵਾ ਲਈ ਇਹਨੇ ਆਪਣੀ, ਲੰਕਾ ਦਾ ਗਵਾ ਚੁੱਕਿਆ ਤਾਂ ਰੋਂਦਾ। ਉਹ ਦੂਆ ਰਾਵਣ ਤਾਂ ਰੋਏ ਨਹੀਂ, ਲੰਕਾ ਗਵਾ ਕੇ ਉਹ ਤਾਂ ਮਰ ਗਿਆ ਸੀ।
ਹਾਂ, ਅੱਛਾ, ਹਾਂ
ਜਿਹੜਾ ਜੇ ਜਿਉਂਦਾ ਸੀ ਲੰਕਾ ਗਵਾਈ ਨਹੀਂ, ਜਾਂ ਮਰ ਗਿਆ ਫਿਰ ਰੋਇਆ ਨਹੀਂ, ਉਹ ਘਰ ਰੋਇਆ,
ਹਾਂ, ਉਹ ਰੋਇਆ ਹੀ ਨਹੀਂ, ਇਹ ਤਾਂ ਲੰਕ ਨੂੰ ਗਵਾ ਲਈ, ਗਵਾ ਕੇ ਬਾਹਰ ਨਿਕਲ ਗਿਆ ਉੱਥੋਂ।
ਲੰਕਾ ਨੂੰ ਗਵਾ ਕੇ ਰੋਇਆ।
ਹਾਂ, ਇਹਦਾ ਮਤਲਬ ਪ੍ਰੈਜ਼ੈਂਟ ਟੈਂਸ ਹੋ ਗਿਆ ਜੀ।
ਫਿਰ
ਹਾਂ, Gurbani ਵਿੱਚ ਕੁਛ ਇਸ਼ਾਰੇ ਦਿੱਤੇ ਹੋਏ ਆ, ਗੱਲ ਕੁਛ ਹੋਰ ਹੈ, ਸਮਝਾਇਆ ਕੁਛ ਹੋਰ ਹੈ, ਦੱਸਿਆ ਕੁਛ ਹੋਰ ਹੈ।
Gurbani ਦੀ ਲੰਕਾ ਹਿਰਦਾ ਹੈ, Gurbani ਦਾ ਰਾਵਣ ਮਨ ਹੈ, Gurbani ਦਾ ਰਾਮ ਚਿੱਤ ਹੈ, ਜਿਹੜੀ ਦਾਲ ਹੈ।
ਹੂੰ।
ਇਹ ਆਪਣਾ ਹੋਰ ਕੁਝ ਅਰਥ ਕਰੀ ਜਾਂਦਾ, ਇਹਨਾਂ ਵਾਲੇ ਰਮਾਇਣ ਨੂੰ ਆਰਾਮ ਹੋਰ ਹੈ।
ਹਾਂਜੀ।
ਜਾ ਕੇ ਲੰਕਾ ਦਾ ਕੋਟ ਸਮੁੰਦਰ ਸੀ ਖਾਈ,
ਹਾਂ, ਲੰਕਾ ਸਾ ਕੋਟ ਤਹਿ ਰਾਮ।
ਇਹ ਰਾਵਣ ਘਰ ਖਬਰ ਨਾ ਪਾਈ, ਤੇ ਰਾਵਣ ਉਹ ਰਾਵਣ ਹੋਰ ਹੈ, ਇਹਨਾਂ ਵਾਲਾ ਹੋਰ ਹੈ।
ਹੂੰ
ਉਹ ਤਿਸ ਰਾਵਣ ਘਰ ਖਬਰ ਨਾ ਪਾਈ ਤੇ ਉਹ ਰਾਵਣ ਹੋਰ ਹੈ, ਫਿਰ ਕੋਈ
ਹੂੰ
ਖਬਰ ਨਾ ਪਾਈ, ਉਹਨੂੰ ਗਿਆਨ ਨਹੀਂ ਹੈ, ਅਗਿਆਨ ਹੈ, ਉਹਦੇ ਅੰਦਰ ਹਨੇਰਾ ਹੈ।
ਹੂੰ। ਰੋਵੈ ਦਹਿ ਸਿਰ ਲੰਕ ਗਵਾਈ, ਜਿਨ ਸੀਤਾ Adi ਡੌਰੂ ਵਾਈ।
ਸੀਤਾ ਕੀ ਆਂਦੀ ਸੀ? ਬੁੱਧੀ ਨਾਲ ਲੈ ਜਾਂਦੀ ਸੀ ਡੌਰੂ ਪਾਏ। ਜਦ ਆਪ ਬੋਲਿਆ ਨਾ ਡੌਰੂ ਵੱਜਦਾ, ਹੁਣ ਚਿੱਤ ਦੀ ਆਵਾਜ਼ ਆਂਡਾ ਬੰਦੀ ਆਂਡਾ ਡੌਰੂ ਹੈ ਸ਼ਿਵ ਜੀ ਵਾਲਾ।
ਜੀ।
ਡੌਰੂ ਨੇ ਦੋ ਆਵਾਜ਼ਾਂ,
ਜੀ।
ਮਨ ਦੀ ਆਵਾਜ਼ ਅੱਡ ਹੈ, ਚਿੱਤ ਦੀ ਅੱਡ ਹੈ। ਇਹ ਡਮਰੂ ਵੱਜਦਾ, ਹੋਰ ਕੀ ਅੰਦਰ?
ਜਿਨ ਸੀਤਾ Adi.
ਦੋ ਸੀਤਾ ਨਾਲ ਲਿਆਂਦੀ, ਬੁੱਧੀ ਨਾਲ ਲਿਆਂਦੀ, ਜਦ ਇਹਦੇ ਅੰਦਰ ਕਲਪਨਾ ਸ਼ੁਰੂ ਹੋਈ ਹੈ, ਡਮਰੂ ਵੱਜ ਗਿਆ।
ਅੱਛਾ, ਦੋ ਦਾਲ ਹੋ ਗਈ, ਦੋ ਚੀਜ਼ਾਂ ਹੋ ਗਈਆਂ।
ਉਹ ਤਾਂ ਕਲਪਨਾ ਤਾਂ ਜੰਮੇ ਤੇ ਸ਼ੁਰੂ ਹੋਈ ਹੈ ਨਾ, ਲਿਵ ਛੁਟਕੀ ਲੱਗੀ ਤ੍ਰਿਸ਼ਨਾ।
ਹੂੰ ਹੂੰ
ਜਦ ਤ੍ਰਿਸ਼ਨਾ ਲੱਗੀ ਹੈ, ਜਦ ਡਮਰੂ ਵੱਜਿਆ, ਜਦ ਨਾਲ ਬੁੱਧੀ ਆਈ ਹੈ ਇਲਾਜ ਕਰਨ ਵਾਸਤੇ। ਬੁੱਧੀ ਨੂੰ ਲੋੜ ਪਈ ਹੈ ਵੀ ਹੁਣ ਭੁੱਖ ਦਾ ਇਲਾਜ ਕੀ ਕਰਨਾ, ਪਿਆਸ ਦਾ ਇਲਾਜ ਕੀ ਕਰਨਾ, ਗਰਮੀ ਦਾ ਇਲਾਜ ਕੀ ਕਰਨਾ, ਸਰੀਰ ਦੀ ਰੱਖਿਆ ਵਾਸਤੇ ਬੁੱਧੀ ਆਈ ਹੈ ਨਾਲ।
ਵਾਈ ਦਾ ਅਰਥ ਕੀ ਹੁੰਦਾ ਜੀ? ਦੌਰੂ ਵਾਈ, ਵਾਵੇ ਨੂੰ ਕੰਨਾ, ਈੜੇ ਨੂੰ ਸਿਆਰੀ।
ਵਜਾ ਕੇ
ਜਿਨ ਸੀਤਾ Adi.
ਆਂਦੀ ਲਿਆਂਦੀ ਨਾਲ ਆਪਣੇ ਬੁੱਧੀ ਨਾਲ, ਬੁੱਧੀ ਨੂੰ ਜਿੱਤਲੋਂ ਤੋੜ ਕੇ ਨਾਲ ਆਪਣੇ ਕਰ ਲਿਆ।
ਅੱਛਾ, ਮਨ ਨੇ ਇੱਧਰ ਕਰ ਲਿਆ, ਦੌਰੂ ਵਾਈ, ਡੋਰੂ ਵਾਈ।
ਡੋਰੂ ਜਦੇ ਓਹੋ, ਗੱਲ ਵਿੱਚ ਤਾਂ ਇਹਦੀ ਲਿਵ ਲੱਗੀ ਹੋਈ ਸੀ। ਜਾਂ ਡੋਰੂ ਨਹੀਂ ਵੱਜਦਾ, ਸਾਰੇ ਵਿੱਚ ਲਿਵ ਲੱਗੀ ਤੇ ਜਾਨੀ ਸੀ ਡੋਰੂ ਵੱਜਦਾ, ਜਦ ਇੱਕੋ ਸ਼ਬਦ ਸੀ,
ਉੱਥੇ ਸਰੀਰ ਬਣਾ ਰਿਹਾ ਸੀ ਆਪਣਾ ਮਨ। ਹਾਂ, ਮਨ, ਬੁੱਧੀ ਤੇ ਚਿੱਤ ਇੱਕੋ ਚੀਜ਼ ਆਪਣਾ ਸਰੀਰ ਬਣਾ ਰਹੇ ਸੀਗੇ ਉੱਥੇ, ਤਿੰਨੇ ਇਕੱਠੇ ਜੁੜੇ ਹੋਏ ਸੀਗੇ।
ਤਿੰਨ ਜੁੜੇ ਹੋਏ ਤੇ ਇਕੱਠੇ।
ਹੂੰ ਹੂੰ
ਜਦ ਤ੍ਰਿਸ਼ਨਾ ਲੱਗੀ, ਦੋ ਅੱਡ ਹੋ ਗਏ, ਮਨ ਬੁੱਧੀ ਅੱਡ ਹੋ ਗਏ, ਅੱਡ ਰਹਿ ਗਿਆ।
ਹੂੰ ਠੀਕ ਹੈ ਜੀ। ਹਾਂਜੀ। ਰੋਵਹਿ ਪਾਂਡਵ ਭਏ ਮਜੂਰ।
ਪਾਂਡਵ ਰੋਵੈ, ਰੋਵੈ ਲਫ਼ਜ਼ ਹੈ,
ਰੋਵਹਿ,
ਬਹੁ ਵਚਨ। ਪਾਂਡਵ ਭਏ ਮਜੂਰ, ਜਿੰਨੇ ਪਾਂਡਵ ਨੇ, ਪਾਂਡਵ ਸਾਰੇ ਹੀ ਰੋਂਦੇ ਨੇ।
ਰੋਵਹਿ,
ਪਾਂਡਵ ਕੌਣ ਨੇ? ਜਿਨ੍ਹਾਂ ਨੇ ਤਿੰਨਾਂ ਗੁਣਾਂ ਦੀ ਸਿਰ ਤੇ ਪੰਡ ਚੱਕੀ ਹੋਈ ਹੈ, ਸਾਰੇ ਹੀ ਪਾਂਡਵ ਨੇ। ਪੰਡਤ ਦੇ ਚੇਲੇ ਸਾਰੇ ਹੀ ਪੰਡਤ ਨੇ, ਪਾਂਡਵ ਨੇ।
ਉਹ ਕਿਸ ਤਰ੍ਹਾਂ ਜੀ?
ਆਹ ਸਰੀਰ ਕੀ ਹੈ? ਬਾਹਰਲਾ ਇਹ ਪੋਟਲੀ ਹੈ ਨਾ ਪੰਡ,
ਹੂੰ
ਦੇਹਧਾਰੀ ਸਾਰੇ ਹੀ ਪਾਂਡਵ ਨੇ। ਇਹ ਪੰਡ ਰਾਜਾ ਉਹ ਹੈ ਜਿਹੜਾ ਸਰੀਰ ਨਾਲ ਜੁੜਿਆ ਹੋਇਆ ਹੈ, ਤ੍ਰਿਕੁਟੀ 'ਚ ਰਹਿੰਦਾ ਹੈ, ਪਾਂਡਵ ਹੈ, ਓਨਾ ਚਿਰ ਪੰਡ ਰਾਜਾ ਹੈ। ਤ੍ਰਿਕੁਟੀ 'ਚ ਰਹਿ ਕੇ ਮਿੱਟੀ ਦੀ ਪੰਡ ਚੱਕ ਹੁੰਦੀ ਹੈ, ਸਰੀਰ ਚੱਕ ਨਾਲ ਜੁੜਦਾ ਹੈ।
ਹੂੰ
ਪਏ ਮਜ਼ਦੂਰ, ਮਜ਼ਦੂਰ ਨੇ ਸਾਰੇ, ਮਜ਼ਦੂਰੀ ਕਰਦੇ ਨੇ ਸਾਰਾ ਦਿਨ ਸਰੀਰ ਦੀ।
ਇੱਕ ਹੋਰ ਵੀ ਸਵਾਲ ਆ ਗਿਆ ਜੀ ਅੰਦਰ ਇੱਕ, ਪੰਡ ਰਾਜਾ ਜੋ ਕਮਾਵਾ, ਉਹ ਕੀ ਚੀਜ਼ ਹੈ ਫਿਰ ਉੱਥੇ?
ਜੋਗੀ ਉਹੀ ਕਮਾਉਂਦੇ ਨੇ, ਜੋਗੀ ਜਿਹੜੇ ਸਰੀਰ ਨਾਲ ਜੁੜੇ ਹੋਏ ਨੇ, ਉਹ ਤ੍ਰਿਕੁਟੀ 'ਚ ਕਮਾਉਂਦੇ ਨੇ। ਕੈਲਾਸ਼ ਹੈ ਤ੍ਰਿਕੁਟੀ ਨੂੰ ਗਿਆ ਹੋਇਆ ਦਿਮਾਗ ਨੂੰ।
ਹੇਮਕੁੰਟ ਦੀ ਜਿਹੜੀ ਉਹ ਇੱਕ ਕਹਾਣੀ ਹੈ।
ਹਾਂ, ਇਹ ਜਿਹੜਾ ਹੈ ਨਾ ਬੇਰ ਦੰਡ ਸਿਰ ਉੱਪਰ ਬਸਾ,
ਹੂੰ
ਕੈਲਾਸ਼ ਪਰਬਤ ਹੈ।
ਰੋਵਹਿ ਪਾਂਡਵ ਭਏ ਮਜੂਰ।
ਰੋਵੈ ਪੰਡ ਭਏ ਮਜੂਰ, ਪੰਡ ਸਾਰੇ ਹੀ ਰੋਂਦੇ ਨੇ ਜਿਹਨੇ ਦੇਹਧਾਰੀ ਨੇ, ਮਜ਼ਦੂਰ ਨੇ, ਮਜ਼ਦੂਰੀ ਕਰਦੇ ਨੇ ਵਿਚਾਰੇ, ਇੱਥੇ ਸਰੀਰ ਪਾਲਦੇ ਨੇ ਆਪਣਾ।
ਜਿਨ ਕੈ ਸੁਆਮੀ ਰਹਿਤ ਹਦੂਰ।
ਸਵਾਮੀ ਰੋਜ਼ ਹਜ਼ੂਰ ਨਹੀਂ ਰਹਿੰਦਾ, ਸਵਾਮੀ ਇਹਨਾਂ ਦੇ ਨਾਲ ਹੀ ਰਹਿੰਦਾ, ਇਹਨਾਂ ਦੇ ਨਾਲ ਰੋਂਦੇ ਨੇ। ਜਿਸ ਕੇ ਸਿਰ ਉੱਪਰ ਤੂੰ ਸਵਾਮੀ ਸੋ ਦੁੱਖ ਕੈਸਾ ਪਾਵੈ।
ਹਾਂਜੀ।
ਸਵਾਮੀ ਨੂੰ ਸਿਰ ਤੇ ਨਹੀਂ ਨਾ ਮੰਨਦੇ, ਸਵਾਮੀ ਦੀ ਗੱਲ ਨਹੀਂ ਮੰਨਦੇ, ਸਵਾਮੀ ਨੂੰ ਛੱਡ ਕੇ ਦੁਖੀ ਨੇ, ਮਜ਼ਦੂਰੀ ਕਰਦੇ ਰੋਈ ਜਾਂਦੇ ਨੇ।
ਮਜ਼ਦੂਰੀ ਕਿਵੇਂ ਕਰਦੇ ਆ ਜੀ?
ਅਦੇ ਪਾਲਦੇ ਨੇ, ਮਜ਼ਦੂਰੀ ਉਹ ਕਰਦੇ ਨੇ, ਕੌਣ ਨਹੀਂ ਕਰਦਾ ਮਜ਼ਦੂਰੀ?
ਰੋਵੈ ਪਾਂਡਵ
ਉਹ ਦੇਹਧਾਰੀ ਨੇ, ਉਹ ਦੇਹਧਾਰ ਨੇ ਸਰੀਰ ਪਾਲਣਾ, ਮਜ਼ਦੂਰੀ ਕਰਨੀ ਹੈ, ਨਿਆਣੇ ਪਾਲਣੇ, ਮਜ਼ਦੂਰੀ ਕਰਨੀ ਹੈ, ਹੋਰ ਕੀ ਹੈ?
ਭਏ ਮਜੂਰ।
ਕਿਰਤ ਨਹੀਂ ਕਰਦੇ,
ਹਾਂ।
ਮਜ਼ਦੂਰੀ ਕਰਦੇ ਨੇ। ਕਿਰਤ ਸੁਕਿਰਤ ਨਹੀਂ ਕਰਦੇ, ਸੁਕ੍ਰਿਤ ਨਹੀਂ ਕਰਦੇ, ਦੁਕ੍ਰਿਤ ਕਰਦੇ ਨੇ। ਦੁਕ੍ਰਿਤ ਜਿਹੜੀ ਹੁੰਦੀ ਹੈ ਮਜ਼ਦੂਰੀ ਹੁੰਦੀ ਹੈ।
ਠੀਕ ਹੈ।
ਸੁਕ੍ਰਿਤ ਜੋ ਸੋਚਦੇ ਨੇ ਉਹ ਕਰਦੇ ਨੇ। ਸੋਚਣਾ ਦੁਕ੍ਰਿਤ ਹੈ, ਉਹਦੇ ਮੁਤਾਬਕ ਕੰਮ ਕਰਨਾ ਮਜ਼ਦੂਰੀ ਹੈ। ਸੰਸਾਰੀ ਪਦਾਰਥਾਂ ਦੀ ਕਮਾਈ ਮਜ਼ਦੂਰੀ ਹੈ।
ਜਿਨ ਕੈ ਸੁਆਮੀ ਰਹਿਤ ਹਦੂਰ।
ਸਵਾਮੀ ਹਜ਼ੂਰ ਹੀ ਹੈ ਇਹਨਾਂ ਦਾ, ਸਵਾਮੀ ਇਹਨਾਂ ਦੇ ਨਾਲ ਹੀ ਹੈ, ਦੂਰ ਨਹੀਂ ਹੈਗਾ, ਹਿਰਦੇ 'ਚ ਹੈ। ਹਜ਼ੂਰ ਹਿਰਦੇ 'ਚ ਹੈ ਇਹਨਾਂ ਦੇ, ਇਹਨਾਂ ਦੇ ਨਾਲ ਹੀ ਹੈ। ਹਰ ਵਕਤ ਹਾਜ਼ਰ ਰਹਿੰਦਾ, ਉਹ ਘਰੇ ਜਾਂਦਾ ਨਹੀਂ ਘਰ ਛੱਡ ਕੇ।
ਜੀ। ਰੋਵੈ ਜਨਮੇਜਾ ਖੋਏ ਗਿਆ।
ਰੋਵੈ ਜਨਮੇ ਜਾ ਅਲੱਗ ਹੈ, ਜਨਮੇ ਜਾ ਨਹੀਂ ਹੈ ਲਫ਼ਜ਼,
ਰੋਵੈ ਜਨਮੇ
ਜਾ
ਜਾ।
ਜਾ ਅਲੱਗ ਹੈ, ਜਨਮੇ ਅਲੱਗ ਹੈ। ਜਿਹੜਾ ਵੀ ਜਨਮਿਆ ਜਦੇ ਰੋਇਆ ਉਹ
ਅੱਛਾ, ਰੋਵੈ ਜਨਮੇ ਜਾ ਖੋਏ ਗਿਆ।
ਤਾਂ ਰੋਂਦਾ, ਜਿਹੜਾ ਜਨਮ ਦਾ ਰੋਂਦਾ ਨਹੀਂ, ਜਦ ਜਨਮਦਾ ਜਦੇ ਰੋਂਦਾ ਕੋਈ।
ਹਾਂ, ਰੋਵੈ ਰਾਮ ਨਿਕਾਲਾ ਭਇਆ।
ਆਹੋ, ਉਹਦਾ ਰਾਮ ਦਾ ਅਲੱਗ ਰੋਂਦਾ, ਇਹ ਜਿਹੜਾ ਜਨਮ ਦਾ ਇਹ ਵੀ ਰੋਂਦਾ, ਜਨਮ ਦਾ ਹੀ ਰੋਂਦਾ, ਇਹ ਜਨਮ ਸਾਰੇ ਰੋਣ ਲੱਗ ਜਾਂਦਾ। ਹੁਣ ਤਾਂ ਰੋਂਦਾ ਨਾ,
ਨਹੀਂ, ਇਹਦਾ ਅਰਥ ਕੀ ਹੋਇਆ ਜੀ? ਜਨਮ ਸਾਰ ਰੋਣ ਦਾ ਮਤਲਬ ਵੀ ਬੱਚਾ ਜਦੋਂ ਜਨਮ ਦਾ ਤਾਂ ਰੋਂਦਾ, ਇਹ ਅਰਥ ਹੋਇਆ ਜੀ?
ਤ੍ਰਿਸ਼ਨਾ ਲੱਗ ਜਾਂਦੀ ਹੈ ਜਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਅਸੀਂ ਗੱਲ ਉਹ ਗੜ ਵਿੱਚ ਪਾ ਦੇ।
ਇੱਕ ਹੀ ਕਾਰਨ ਪਾਪੀ ਭਇਆ।
ਇੱਕੋ ਹੀ ਕਾਰਨ ਹੈ ਸਾਰਿਆਂ ਦਾ। ਹਾਂ, ਕਾਰਨ ਨਹੀਂ ਹੈਗੇ ਦੋ। ਜਿਹੜਾ ਵੀ ਜਨਮ ਦਾ ਰੋਂਦਾ, ਸਾਰਿਆਂ ਦਾ ਰੋਣ ਦਾ ਕਾਰਨ ਇੱਕੋ ਹੀ ਹੈ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਪਾਪੀ ਪਿਆ, ਹੁਕਮ ਦਾ ਵਿਰੋਧ ਕਰਦਾ, ਸੰਤੋਖ ਛੱਡ ਦਿੰਦਾ। ਸੰਤੋਖ, ਹੁਕਮ ਦਾ ਵਿਰੋਧ ਕਰਨਾ ਪਾਪ ਹੈ।
ਇੱਕ ਹੀ ਕਾਰਨ।
ਇੱਕ ਹੀ ਕਾਰਨ ਹੈ, ਇੱਕ ਹੀ।
ਅੱਛਾ ਅੱਛਾ, ਪਾਪੀ ਭਇਆ।
ਪਾਪੀ ਵਿਰੋਧ ਕਰਦਾ ਹੁਕਮ ਦਾ, ਹੁਕਮ ਦਾ ਸੰਤੋਖ ਤੋੜ ਦਿੱਤਾ, ਸੰਤੋਖ ਛੱਡਤਾ। ਸੰਤੋਖ ਛੱਡਣਾ ਅਪਰਾਧ ਹੈ।
ਹੂੰ
ਜੋ ਦੇਵੇ ਸੋ ਖਾਏ, ਜਿਹੜਾ ਹੁਕਮ ਹੈ।
ਹੂੰ ਠੀਕ ਹੈ।
ਇੱਕੋ ਕਾਰਨ ਹੈ ਸਿਰਫ ਸਾਰਿਆਂ ਦਾ ਰੋਣ ਦਾ, ਲਿਵ ਛੁਟਕੀ ਲੱਗੀ ਤ੍ਰਿਸ਼ਨਾ। ਸੰਤੋਖ ਨਹੀਂ ਰੱਖਿਆ, ਟੁੱਟ ਗਿਆ ਸੰਤੋਖ।
ਰੋਵਹਿ ਸੇਖ ਮਸਾਇਕ ਪੀਰ।
ਸ਼ੇਖ ਮਸਾਇਕ ਜਿੰਨੇ ਪੀਰ ਨੇ, ਇਹ ਵੀ ਰੋਂਦੇ ਨੇ ਵਿਚਾਰੇ, ਕਿਉਂ? ਉਹਨਾਂ ਕੋਲ ਗਿਆਨ ਨਹੀਂ ਹੈ। ਉਹ ਵੀ
ਸੇਖ
ਇਸੇ ਕਿਰਤ ਲੱਗੇ ਹੋਏ ਨੇ, ਪ੍ਰਚਾਰ ਇਸੇ ਮਤ ਦਾ ਕਰਦੇ ਨੇ ਉਹ।
ਸੇਖ ਮਸਾਇਕ ਕੌਣ ਹੈ ਜੀ?
ਸ਼ੇਖ ਮੁਸਲਮਾਨ ਨੇ, ਮਸਾਇਕ ਪੀਰ ਇਹਨਾਂ ਦੇ ਮੁਸਲਮਾਨਾਂ ਦੇ ਨੇ, ਜਿਵੇਂ ਆਪਣੇ ਸਿੱਧ ਨੇ, ਪੰਡਤ ਨੇ, ਸਾਧਕ ਨੇ,
ਅੱਛਾ, ਅੰਤ ਕਾ,
ਆਪਣੇ ਸਿੱਧ ਸਾਧਕ ਕਹੇ ਹੋਏ।
ਹਾਂਜੀ ਹਾਂਜੀ, ਅੰਤ ਕਾਲ ਮਤ ਲਾਗੈ ਭੀੜ।
ਕਿਉਂਕਿ ਜਿਹੜੀ ਉਹਨਾਂ ਦੀ ਮੱਤ ਹੈ ਨਾ,
ਹੂੰ
ਅੰਤਕਾਲ ਦੇ ਵਿੱਚ ਉਹਨਾਂ ਨੂੰ ਬੜਾ ਤੰਗ ਕਰਦੀ ਹੈ ਮੱਤ। ਜਾਂ ਅੰਤ ਸਰੀਰ ਛੱਡਣਾ ਹੁੰਦਾ ਜਾਂ ਬੜੀ ਮੁਸ਼ਕਲ ਪੈਦਾ ਹੁੰਦੀ ਹੈ।
ਹੂੰ
ਉਹਨਾਂ ਨੂੰ ਇਹਦਾ ਹੱਲ ਨਹੀਂ ਮਿਲਿਆ, ਹੱਲ ਨਹੀਂ ਮਿਲਿਆ, ਜੀਵਨ ਮੁਕਤੀ ਦਾ ਹੱਲ ਨਹੀਂ ਮਿਲਿਆ। ਅੰਤਕਾਲ ਦਾ ਬੜਾ ਡਰ ਹੈ ਉਹਨਾਂ ਨੂੰ ਵੀ, ਕਹੇ ਜੀ ਕਿਵੇਂ ਅੰਤਕਾਲ ਸਾਡਾ ਕੈਸਾ ਹੋਊ,
ਹੂੰ
ਉਹਦੀ ਭੈ ਕਰਕੇ ਰੋਂਦੇ ਨੇ।
ਠੀਕ, ਹਾਂਜੀ,
ਤੇ ਉਹਦਾ ਉਹਨਾਂ ਕੋਲ ਹੱਲ ਨਹੀਂ ਹੈ, ਗਿਆਨ ਨਹੀਂ ਹੈ ਉਹਨਾਂ ਕੋਲ, ਉਹਨਾਂ ਦੀ ਮੱਤ 'ਚ ਇਸ ਚੀਜ਼ ਦਾ ਹੱਲ ਨਹੀਂ ਹੈ।
ਠੀਕ ਹੈ ਜੀ। ਰੋਵਹਿ ਰਾਜੇ ਕੰਨ ਪੜਾਏ,
ਆ ਜਿਹੜੇ ਸਿੱਧ ਨੇ ਰਾਜੇ ਨੇ, ਰਾਜਿਆਂ ਨੂੰ ਸਿੱਧਾਂ ਨੇ ਚੇਲੇ ਬਣਾ ਲਿਆ, ਕੰਨ ਬਣਾ ਲਏ ਵਿਚਾਰੇ, ਉਹ ਵੀ ਉਹਨਾਂ ਨੂੰ ਵੀ ਨਹੀਂ ਪਤਾ ਮਿਲਿਆ ਕੁਝ ਵੀ ਨਹੀਂ, ਕੰਨ ਬਣਾ ਲਏ, ਚੇਲੇ ਜ਼ਰੂਰ ਬਣਾ ਲਏ।
ਘਰ ਘਰ ਮੰਗੈ ਭੀਖਿਆ ਜਾਈ।
ਘਰ ਘਰ ਮੰਗਿਆ ਭਿੱਖਿਆ ਜਾਈ, ਭਿੱਖਿਆ ਮੰਗਦੇ ਨੇ ਘਰ ਘਰ ਜਾ ਕੇ।
ਨਹੀਂ, ਇੱਕ ਰਾਜੇ ਕੰਨ ਪੜਾਏ ਕਿਹਨੂੰ ਕਿਹਾ ਗਿਆ ਜੀ? ਜਿਹੜੇ ਜੋਗੀ ਬਣ ਗਏ ਸੀ।
ਉਹ ਬਹੁਤ ਰਾਜੇ ਜੋਗੀ ਬਣ ਗਏ ਸੀ, ਉਹਨਾਂ ਦੀ ਗੱਲ
ਘਰ ਘਰ ਮੰਗੈ ਭੀਖਿਆ ਜਾਈ।
ਆ। ਭਿੱਖਿਆ ਮੰਗਣ ਵਾਸਤੇ ਘਰ ਘਰ। ਭਰਥਰੀ ਰਾਜਾ ਸੀ, ਉਹ ਵੀ ਇਹੀ ਸੀ। ਹਾਂ,
ਰੋਵਹਿ ਕਿਰਪਨ ਸੰਚੈ ਧਨ ਜਾਈ।
ਕਿਰਪਨ ਜਿਹੜੇ ਕੰਗਾਲ ਨੇ ਉਹ ਜਲ ਹੁੰਦਾ ਆ, ਜਿਹੜਾ ਕੰਜੂਸ ਹੁੰਦਾ ਜਲ ਹੁੰਦਾ, ਜਾਂ ਉਹਦਾ ਇਕੱਠਾ ਕੀਤਾ ਧਨ ਚਲਾ ਜਾਂਦਾ, ਉਹੀ ਮਾਇਆ ਗਈ ਤੋਂ ਰੋਵਣ ਲੱਗਦਾ।
ਪੰਡਿਤ ਰੋਵਹਿ ਗਿਆਨ ਗਵਾਈ।
ਪੰਡਤ ਵੀ ਰੋ ਰਹੇ ਨੇ। ਕਿਉਂ ਰੋ ਰਹੇ ਨੇ? ਜਿਹੜਾ ਗਿਆਨ ਅਸਲੀ ਗਿਆਨ ਸੀ ਨਾ ਵੇਦ ਦਾ, ਉਹ ਛੱਡ ਦਿੱਤਾ, ਆ ਦੂਆ ਝੂਠਾ ਗਿਆਨ ਲੈ ਲਿਆ। ਸੱਚ ਦਾ ਗਿਆਨ ਛੱਡਤਾ, ਕੂੜ ਸਿਮਰਤ ਸ਼ਾਸਤਰ ਕੂੜ ਫੜ ਲਿਆ, ਤਾਂ ਰੋਂਦੇ ਫਿਰਦੇ ਨੇ। ਰੋਣਾ ਮੰਗਤੇ ਬਣੇ ਹੋਏ ਨੇ ਹੁਣ,
ਅੱਛਾ, ਆਪ ਮਤਲਬ ਗਿਆਨ ਵੇਚ ਕੇ ਉਹ ਆਪਣਾ ਢਿੱਡ ਭਰਦੇ ਆ।
ਉਹ ਕਾਂ ਨੂੰ ਮੰਗਦੇ ਫਿਰਦੇ ਨੇ, ਗਿਆਨ ਕਾਹਨੂੰ ਵਿਕਦਾ, ਵੇਚਦੇ ਨੇ।
ਨਹੀਂ, ਜੋ ਵੀ ਉਹਨਾਂ ਕੋਲ ਹੈਗਾ ਹੈ।
ਹਾਂ, ਤਰਲੇ ਮਾਰਦੇ ਨੇ ਹੁਣ, ਝੂਠ ਬੋਲਦੇ ਨੇ। ਕੋਈ ਜਨਮ ਪੱਤਰੀ ਬਣਾਉਂਦਾ, ਕੋਈ ਕੁਛ ਕਰਦਾ, ਕੋਈ ਪੁੱਛਿਆ ਦਿੰਦਾ, ਕੋਈ ਹੱਥ ਦੇਖਦਾ, ਕੋਈ ਟੇਵੇ। ਇਹ ਰੋਣਾ ਹੀ ਹੈ, ਹੋਰ ਕੀ ਹੈ।
ਠੀਕ ਹੈ। ਬਾਲੀ
ਜੇ ਜਿਆਦੇ ਪੰਡਤ ਬ੍ਰਾਹਮਣ ਸੇ ਬ੍ਰਾਹਮਣ ਸੀਗੇ, ਇਹਨਾਂ ਦੀ ਤਾਂ ਆਪ ਹੀ ਪੂਜਾ ਹੁੰਦੀ ਸੀ, ਪਦਾਰਥ ਇਹਨਾਂ ਦੇ ਮਗਰ ਮਗਰ ਫਿਰਦੇ ਤੇ ਇਹ ਤਾਂ ਆਪੇ ਰਾਜੇ ਤੇ, ਪਰ ਹੁਣ ਕੰਗਾਲ ਬਣ ਗਏ, ਮੰਗਦੇ ਫਿਰਦੇ ਨੇ, ਰੋਂਦੇ ਫਿਰਦੇ ਨੇ। ਹਾਂਜੀ,
ਬਾਲੀ ਰੋਵੈ ਨਹੀਂ ਭਤਾਰ।
ਇਹ ਬਾਲ ਬੁੱਧ ਹੈ, ਇਹਦੀ ਬਾਲ ਬੁੱਧ ਤਾਂ ਰੋਂਦੀ ਹੈ ਬੁੱਧੀ, ਇਹਨੂੰ ਪਤਾਲ ਨਹੀਂ ਮਿਲਿਆ, ਸੱਚ ਨਹੀਂ ਮਿਲਿਆ। ਇਹਨਾਂ ਦੀ ਬੁੱਧ ਪੰਡਤਾਂ ਦੀ ਬਾਲ ਬੁੱਧ ਹੈ, ਤਾਂ ਰੋਂਦੀ ਹੈ, ਸੱਚ ਨਹੀਂ ਮਿਲਿਆ ਇਹਨਾਂ ਨੂੰ।
ਨਾਨਕ ਦੁਖੀਆ ਸਭ ਸੰਸਾਰ।
ਕਿਉਂਕਿ ਜੇ ਬਾਲਕ ਬੁੱਧ, ਸਾਰਿਆਂ ਦੀ ਬਾਲ ਬੁੱਧ ਹੈ, ਸੱਚ ਮਿਲਿਆ ਨਹੀਂ, ਇਸ ਕਰਕੇ ਸਾਰੇ ਸੰਸਾਰ ਰੋਂਦਾ। ਸੰਸਾਰ ਕੋਲ ਸੱਚ ਹੈ ਨਹੀਂ, ਸੱਚ ਕਿਸੇ ਵਿਰਲੇ ਗੁਰਮੁਖ ਕੋਲ ਹੁੰਦਾ, ਉਹ ਗੁਰਮੁਖ ਵੀ ਹਰ ਵਕਤ ਨਹੀਂ ਰਹਿੰਦੇ, ਇਸ ਕਰਕੇ ਸੰਸਾਰ ਸਾਰਾ ਰੋਂਦਾ। ਫੋਨ ਆਉਂਦਾ ਕੋਈ ਵਿੱਚ ਹੋਰ।
ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨ ਲੇਖੇ ਲਾਏ।
ਜਿਹੜਾ ਨਾਮ ਮੰਨ ਲੈਂਦਾ, ਹੁਕਮ ਨੂੰ ਮੰਨ ਲੈਂਦਾ, ਭਾਣਾ ਮੰਨ ਲੈਂਦਾ, ਉਹ ਬਾਜੀ ਜਿੱਤ ਜਾਂਦਾ ਇੱਥੇ ਦੀ। ਤੇ ਹੋਰ ਕੋਈ ਕਰਮ ਧਰਮ ਨੇ ਜਿਹੜੇ ਉਹ ਦਰਗਾਹ 'ਚ ਲੇਖੇ 'ਚ ਨਹੀਂ ਪੈਂਦੇ। ਹੋਰ ਨਹੀਂ ਕੋਈ ਛੁੱਟਦਾ ਇੱਥੋਂ, ਬਾਕੀ ਸਭ ਫਸੇ ਹੀ ਰਹਿ ਜਾਂਦੇ।
ਔਰੀ ਕਰਮ
ਹੋਰ ਜਿੰਨੇ ਹੋਰ ਕਰਮ ਧਰਮ ਨੇ, ਜਿੰਨੇ ਵੀ ਹੋਰ ਮੱਤਾਂ 'ਚ ਲਿਖੇ ਹੋਏ ਨੇ, ਬਾਕੀ ਮੱਤਾਂ ਦੇ ਨਾਮ ਤੇ ਮੰਨਣ ਤੇ ਬਿਨਾਂ ਹੋਰ ਕੋਈ ਕਰਮ ਵੀ ਧਰਮ ਦਾ ਲੇਖੇ 'ਚ ਨਹੀਂ ਹੈ।
ਨਾ ਲੇਖੇ ਲਾਇ। ਠੀਕ ਹੈ ਜੀ।
ਭਾਣਾ ਮੰਨੇ ਤੋਂ ਬਿਨਾਂ ਹੋਰ ਕੋਈ ਵੀ ਕਰਮ ਲੇਖੇ 'ਚ ਨਹੀਂ ਹੈ। ਧਰਮ ਦਾ ਕੋਈ ਕਰਮ ਵੀ ਚਾਹੇ ਹੋਵੇ।